ਹਾਂਜੀ ਭਾਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਕੁਲਦੀਪ ਹੈ ਜੀ।
ਕੁਲਦੀਪ ਜੀ, ਕੀ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਚੋਰੀ ਹੋਈ?
ਇਹ ਜੀ ਸਾਡਾ ਰਾਤ ਨੂੰ ਨਾ 1:30 ਵਜੇ ਦਾ ਟਾਈਮ ਹੈ ਜੀ, ਸਾਡਾ ਹਾਥੀ ਇੱਥੋਂ ਚੋਰੀ ਹੋਇਆ ਜੀ। ਲਗਭਗ 12-15 ਸਾਲ ਹੋ ਗਏ ਜੀ, ਇੱਥੇ ਖੜਦਾ ਆ ਰਿਹਾ। ਗਰਮੀ ਸਰਦੀ ਧੁੰਦ ਹੋਵੇ, ਧੁੱਪ ਹੋਵੇ, ਛਾਂ ਹੋਵੇ, ਰਾਤ ਬਰਾਤੇ ਸਾਡਾ ਇੱਥੇ ਖੜਦਾ ਜੀ। ਤੇ ਲਗਭਗ ਰਾਤੀ 1:30 ਵਜੇ ਦਾ ਟਾਈਮ ਸੀਗੀ, ਤਿੰਨ ਅਣਪਛਾਤੇ ਚੋਰ ਆਏ ਨੇ ਜੀ ਤੇ ਨਾਲ ਉਹਨਾਂ ਕੋਲ ਹਥਿਆਰ ਸੀਗੇ, ਕਿਰਪਾਨਾਂ ਹੈਗੇ ਸੀਗੇ ਜੀ। ਤੇ ਉਹਨਾਂ ਨੇ ਤਿੰਨਾਂ ਜਣਿਆਂ ਨੇ ਇੱਥੋਂ ਹਾਥੀ ਜਿਹੜਾ ਚੋਰੀ ਕੀਤਾ ਜੀ। ਇੱਕ ਉਹਨਾਂ ਕੋਲ ਬਾਈਕ ਸੀਗਾ, ਬਾਈਕ ਜਿਹੜਾ ਸੀਗਾ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਲਾਇਆ ਸੀਗਾ ਜੀ ਤੇ ਬਿਨਾਂ ਨੰਬਰ ਪਲੇਟਾਂ ਤੋਂ ਹੈਗਾ ਸੀਗਾ ਜੀ। ਪਹਿਲਾਂ ਅਗਲੇ ਪਾਸੇ ਗਏ ਨੇ, ਉੱਥੋਂ ਫਿਰ ਵਾਪਸੀ ਆ ਕੇ ਇੱਥੇ ਨੇ ਵੇਖ ਕੇ ਵਾਰਦਾਤ ਕੀਤੀ ਹੈ ਜੀ।
ਕਿਵੇਂ ਦੇਖਦੇ ਹੋ, ਲਗਾਤਾਰ ਹੀ ਅਜਿਹੀਆਂ ਵਾਰਦਾਤਾਂ ਜਿਹੜੀਆਂ ਸ਼ਹਿਰ ਵਿੱਚ ਵਾਪਰ ਰਹੀਆਂ?
ਤੁਹਾਡੇ ਸਾਹਮਣੇ ਮੰਦਾ ਹਾਲ ਹੈ ਜੀ, ਹਰੇਕ ਬੰਦੇ ਨਾਲ ਹੋ ਰਿਹਾ, ਲੁੱਟ ਖੋਹਾਂ ਜਿਹੜੀਆਂ ਸ਼ਰੇਆਮ ਹੋਈਆਂ ਪਈਆਂ ਨੇ ਤੇ ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਿਹਾ। ਠੀਕ ਹੈ ਜੀ, ਜੇ ਪ੍ਰਸ਼ਾਸਨ ਚਾਹਵੇ ਤੇ ਇਹਦੇ ਉੱਤੇ ਪੂਰੀ ਨੱਥ ਜਿਹੜੀ ਉਹ ਪੈ ਸਕਦੀ ਹੈ। ਠੀਕ ਹੈ ਜੀ, ਸਾਡੀ ਬੇਨਤੀ ਇਹ ਹੈ ਜੀ, ਪ੍ਰਸ਼ਾਸਨ ਨੂੰ ਬੇਨਤੀ ਹੈ ਸਾਡੀ, ਇਹਨਾਂ ਤੇ ਜਿਹੜੀ ਪੂਰੀ ਹੈ ਉਹ ਨੱਥ ਪਾਈ ਜਾਵੇ ਤੇ ਚੋਰਾਂ ਨੂੰ ਕਾਬੂ ਕਰਕੇ ਤੇ ਸਾਨੂੰ ਜਿਹੜਾ ਉਹ ਇਨਸਾਫ ਦਿੱਤਾ ਜਾਵੇ।
ਕੀ ਨਾਮ ਕੀ ਹੈ ਤੁਹਾਡਾ?
ਹਾਂ, ਮੇਜਰ।
ਮੇਜਰ ਸਿੰਘ ਜੀ, ਕੀ ਗੱਲਬਾਤ ਹੋਈ ਹੈ, ਕਦੋਂ ਚੋਰੀ ਹੋਈ ਹੈ?
ਸਰ ਜੀ, ਗੱਡੀ ਇੱਥੇ ਖਿਲਾਰੀ ਦਾ ਹਰ ਮਤਲਬ ਮੇਰੇ ਹਿਸਾਬ ਦਾ 12 ਸਾਲ ਹੀ ਹੋ ਚੱਲੇ ਗੱਡੀ ਤੇ ਗੱਡੀ ਨੂੰ, ਕਦੇ ਕੋਈ ਦਿੱਕਤ ਨਹੀਂ ਆਈ ਕਿਸੇ ਤਰ੍ਹਾਂ ਦੀ ਵੀ। ਅੱਜ ਸਵੇਰੇ ਤੜਕੇ ਮੋਟਿਆਂ ਤਕਰੀਬਨ 5:30 ਵਜੇ ਉੱਠ ਕੇ ਤੇ ਮੈਂ ਕੋਠੇ ਤੇ ਨਾ ਪਾਣੀ ਪਾਣ ਗਿਆ ਸੀ ਜਾਨਵਰਾਂ ਨੂੰ, ਤੇ ਉਹ ਦੇਖਿਆ ਤੇ ਉੱਤੋਂ ਨਿਗਾਹ ਮਾਰੀ ਤੇ ਗੱਡੀ ਨਹੀਂ ਥੱਲੇ ਖੜੀ। ਉਹ ਇਹਨਾਂ ਨੂੰ ਮੈਂ ਸਾਰਿਆਂ ਨੂੰ ਭੱਜ ਦੌੜ ਕੀਤੀ, ਬਈ ਮੇਰੀ ਗੱਡੀ ਚੋਰੀ ਹੋ ਗਈ ਵੀ ਜਾ ਕੇ। ਫਿਰ ਕੈਮਰੇ ਕੁਮਰੇ ਚੈੱਕ ਕੀਤੇ, ਉਹਦੇ 'ਚ ਕੁਝ ਲੋਕ ਆਏ ਸੀਗੇ ਜਿਹਦੇ 'ਚ ਲੋਕਾਂ ਨੇ ਹਥਿਆਰ ਫੜੇ ਸੀ ਨਾਲ ਕਿਰਪਾਨਾਂ ਕਿਰਪੂਨਾਂ, ਤੇ ਬਸ ਉਹ ਵੇਖ ਕੇ ਗੱਡੀ ਬੜੇ ਆਰਾਮ ਨਾਲ ਲੈ ਕੇ ਗਿਆ, ਨਹੀਂ ਤਾਂ ਕੋਈ ਦਿੱਕਤ ਨਹੀਂ, ਬੇਖੌਫ ਹੋ ਕੇ ਲੈ ਕੇ ਗਿਆ ਗੱਡੀ ਉਹ।
ਕੀ ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗ ਇਹ ਵੀ ਸਾਡੀ ਗੱਡੀ ਜੋ ਲੈ ਕੇ ਗਿਆ, ਗਰੀਬ ਬੰਦੇ ਆ ਅਸੀਂ, ਗੱਡੀ ਉਹੀ ਕੰਮ ਕਰਨੇ ਅਸੀਂ ਜੀ, ਸਾਨੂੰ ਗੱਡੀ ਦਿੱਤੀ ਜਾਵੇ ਵਾਪਸ ਸਾਡੀ ਜੋ ਵੀ ਲੈ ਕੇ ਗਿਆ ਜੀ।
ਰੋਜੀ ਰੋਟੀ ਇਹੀ ਸੀ?
ਹਾਂਜੀ ਹਾਂਜੀ, ਬਿਲਕੁਲ ਇਹੀ ਜੀ, ਹੋਰ ਕੋਈ ਕੰਮ ਨਹੀਂ ਹੈਗਾ ਜੀ। ਹਾਂਜੀ ਹਾਂਜੀ, ਸੀਗੇ ਜੀ।
ਹਾਂਜੀ ਭਾਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਕੁਲਦੀਪ ਹੈ ਜੀ।
ਕੁਲਦੀਪ ਜੀ, ਕੀ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਚੋਰੀ ਹੋਈ ਹੈ?
ਇਹ ਜੀ ਸਾਡਾ ਰਾਤ ਨੂੰ ਨਾ 1:30 ਵਜੇ ਦਾ ਟਾਈਮ ਹੈ ਜੀ, ਸਾਡਾ ਹਾਥੀ ਇੱਥੋਂ ਚੋਰੀ ਹੋਇਆ ਜੀ। ਲਗਭਗ 12-15 ਸਾਲ ਹੋ ਗਏ ਜੀ, ਇੱਥੇ ਖੜਦਾ ਆ ਰਿਹਾ। ਗਰਮੀ ਸਰਦੀ ਧੁੰਦ ਹੋਵੇ, ਧੁੱਪ ਹੋਵੇ, ਛਾਂ ਹੋਵੇ, ਰਾਤ ਬਰਾਤੇ ਸਾਡਾ ਇੱਥੇ ਖੜਦਾ ਜੀ। ਤੇ ਲਗਭਗ ਰਾਤੀ 1:30 ਵਜੇ ਦਾ ਟਾਈਮ ਸੀਗੀ, ਤਿੰਨ ਅਣਪਛਾਤੇ ਚੋਰ ਆਏ ਨੇ ਜੀ ਤੇ ਨਾਲ ਉਹਨਾਂ ਕੋਲ ਹਥਿਆਰ ਸੀਗੇ, ਕਿਰਪਾਨਾਂ ਹੈਗੇ ਸੀਗੇ ਜੀ। ਤੇ ਉਹਨਾਂ ਨੇ ਤਿੰਨਾਂ ਜਣਿਆਂ ਨੇ ਇੱਥੋਂ ਹਾਥੀ ਜਿਹੜਾ ਚੋਰੀ ਕੀਤਾ ਜੀ। ਇੱਕ ਉਹਨਾਂ ਕੋਲ ਬਾਈਕ ਸੀਗਾ, ਬਾਈਕ ਜਿਹੜਾ ਸੀਗਾ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਲਾਇਆ ਸੀਗਾ ਜੀ ਤੇ ਬਿਨਾਂ ਨੰਬਰ ਪਲੇਟਾਂ ਤੋਂ ਹੈਗਾ ਸੀਗਾ ਜੀ। ਪਹਿਲਾਂ ਅਗਲੇ ਪਾਸੇ ਗਏ ਨੇ, ਉੱਥੋਂ ਫਿਰ ਵਾਪਸੀ ਆ ਕੇ ਇੱਥੇ ਨੇ ਵੇਖ ਕੇ ਵਾਰਦਾਤ ਕੀਤੀ ਹੈ ਜੀ।
ਕਿਵੇਂ ਦੇਖਦੇ ਹੋ, ਲਗਾਤਾਰ ਹੀ ਅਜਿਹੀਆਂ ਵਾਰਦਾਤਾਂ ਜਿਹੜੀਆਂ ਸ਼ਹਿਰ ਵਿੱਚ ਵਾਪਰ ਰਹੀਆਂ?
ਤੁਹਾਡੇ ਸਾਹਮਣੇ ਮੰਦਾ ਹਾਲ ਹੈ ਜੀ, ਹਰੇਕ ਬੰਦੇ ਨਾਲ ਹੋ ਰਿਹਾ, ਲੁੱਟ ਖੋਹਾਂ ਜਿਹੜੀਆਂ ਸ਼ਰੇਆਮ ਹੋਈਆਂ ਪਈਆਂ ਨੇ ਤੇ ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਿਹਾ। ਠੀਕ ਹੈ ਜੀ, ਜੇ ਪ੍ਰਸ਼ਾਸਨ ਚਾਹਵੇ ਤੇ ਇਹਦੇ ਉੱਤੇ ਪੂਰੀ ਨੱਥ ਜਿਹੜੀ ਉਹ ਪੈ ਸਕਦੀ ਹੈ। ਠੀਕ ਹੈ ਜੀ, ਸਾਡੀ ਬੇਨਤੀ ਇਹ ਹੈ ਜੀ, ਪ੍ਰਸ਼ਾਸਨ ਨੂੰ ਬੇਨਤੀ ਹੈ ਸਾਡੀ, ਇਹਨਾਂ ਤੇ ਜਿਹੜੀ ਪੂਰੀ ਹੈ ਉਹ ਨੱਥ ਪਾਈ ਜਾਵੇ ਤੇ ਚੋਰਾਂ ਨੂੰ ਕਾਬੂ ਕਰਕੇ ਤੇ ਸਾਨੂੰ ਜਿਹੜਾ ਉਹ ਇਨਸਾਫ ਦਿੱਤਾ ਜਾਵੇ।
ਕੀ ਨਾਮ ਕੀ ਹੈ ਤੁਹਾਡਾ?
ਹਾਂ, ਮੈਂ
ਮੇਜਰ ਸਿੰਘ ਜੀ, ਕੀ ਗੱਲਬਾਤ ਹੋਈ ਹੈ, ਕਦੋਂ ਚੋਰੀ ਹੋਈ ਹੈ?
ਸਰ ਜੀ, ਗੱਡੀ ਇੱਥੇ ਖਿਲਾਰੀ ਦਾ ਹਰ ਮਤਲਬ ਮੇਰੇ ਹਿਸਾਬ 10 12 ਸਾਲ ਹੀ ਹੋ ਚੱਲੇ ਗੱਡੀ ਤੇ ਗੱਡੀ ਨੂੰ, ਕਦੇ ਕੋਈ ਦਿੱਕਤ ਨਹੀਂ ਆਈ ਕਿਸੇ ਤਰ੍ਹਾਂ ਦੀ ਵੀ। ਅੱਜ ਸਵੇਰੇ ਤੜਕੇ ਮੋਟਿਆਂ ਤਕਰੀਬਨ 5:30 ਵਜੇ ਉੱਠ ਕੇ ਤੇ ਮੈਂ ਕੋਠੇ ਤੇ ਨਾ ਪਾਣੀ ਪਾਣ ਗਿਆ ਸੀ ਜਾਨਵਰਾਂ ਨੂੰ, ਤੇ ਉਹ ਦੇਖਿਆ ਤੇ ਉੱਤੋਂ ਨਿਗਾਹ ਮਾਰੀ ਤੇ ਗੱਡੀ ਨਹੀਂ ਥੱਲੇ ਖੜੀ। ਉਹ ਇਹਨਾਂ ਨੂੰ ਮੈਂ ਸਾਰਿਆਂ ਨੂੰ ਭੱਜ ਦੌੜ ਕੀਤੀ, ਬਈ ਮੇਰੀ ਗੱਡੀ ਚੋਰੀ ਹੋ ਗਈ ਵੀ ਜਾ ਕੇ ਫਿਰ ਕੈਮਰੇ ਕੁਮਰੇ ਚੈੱਕ ਕੀਤੇ, ਉਹਦੇ 'ਚ ਕੁਝ ਲੋਕ ਆਏ ਸੀਗੇ ਜਿਹਦੇ 'ਚ ਲੋਕਾਂ ਨੇ ਹਥਿਆਰ ਫੜੇ ਸੀ ਨਾਲ ਕਿਰਪਾਨਾਂ ਕਿਰਪੂਨਾਂ, ਤੇ ਬਸ ਉਹ ਵੇਖ ਕੇ ਗੱਡੀ ਬੜੇ ਆਰਾਮ ਨਾਲ ਲੈ ਕੇ ਗਿਆ, ਨਹੀਂ ਤਾਂ ਕੋਈ ਦਿੱਕਤ ਨਹੀਂ, ਬੇਖੌਫ ਹੋ ਕੇ ਲੈ ਕੇ ਗਿਆ ਗੱਡੀ ਉਹ।
ਕੀ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਇਹ ਵੀ ਸਾਡੀ ਗੱਡੀ ਜੋ ਲੈ ਕੇ ਗਿਆ, ਗਰੀਬ ਬੰਦੇ ਆ ਅਸੀਂ, ਗੱਡੀ ਉਹੀ ਕੰਮ ਕਰਨੇ ਅਸੀਂ ਜੀ, ਸਾਨੂੰ ਗੱਡੀ ਦਿੱਤੀ ਜਾਵੇ ਵਾਪਸ ਸਾਡੀ ਜੋ ਵੀ ਲੈ ਕੇ ਗਿਆ ਜੀ।
ਮੰਗ ਕੀ ਕਰਦੇ ਹੋ? ਰੋਜੀ ਰੋਟੀ ਇਹੀ ਸੀ?
ਹਾਂਜੀ, ਬਿਲਕੁਲ ਇਹੀ ਜੀ, ਹੋਰ ਕੋਈ ਕੰਮ ਨਹੀਂ ਹੈਗਾ ਜੀ। ਹਾਂਜੀ, ਸੀਗੇ ਜੀ ਵਾਲੇ। ਹਾਂਜੀ।